ਜਿੱਥੇ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਐਲਾਨ ਹੋਣ ਤੋਂ ਬਾਅਦ, ਤਰੀਕਾਂ ਅਨਾਉਂਸ ਹੋਣ ਤੋਂ ਬਾਅਦ ਲਗਾਤਾਰ ਪਾਰਟੀਆਂ ਸਰਗਰਮ ਦਿਖਾਈ ਦੇ ਰਹੀਆਂ ਨੇ। ਕੋਈ ਉਮੀਦਵਾਰਾਂ ਦਾ ਐਲਾਨ ਕਰਦਾ ਪਿਆ ਤੇ ਕੋਈ ਆਪਣੇ ਆਪਣੇ ਰੋਡ ਸ਼ੋਅ ਕਰਨ ਦੇ ਵਿੱਚ ਲੱਗਾ ਹੋਇਆ। ਕਿਸੇ ਦੇ ਵੱਲੋਂ ਭਾਸ਼ਣ ਦਿੱਤੇ ਜਾ ਰਹੇ ਨੇ, ਕਿਸੇ ਦੇ ਵੱਲੋਂ ਆਪਣੇ ਗਰੰਟੀਆਂ ਦਿੱਤੀਆਂ ਜਾ ਰਹੀਆਂ। ਤੇ ਉੱਥੇ ਹੀ ਦੂਜੇ ਪਾਸੇ ਹੁਣ ਵੇਖਿਆ ਗਿਆ ਹੈ ਕਿ ਪੰਜਾਬ ਦੇ ਵਿੱਚ ਇੱਕ ਜੂਨ ਨੂੰ, ਯਾਨੀ ਕਿ ਸੱਤਵੇਂ ਚਰਨ ਦੇ ਵਿੱਚ, ਅੰਤਿਮ ਚਰਨ ਦੇ ਵਿੱਚ ਵੋਟਾਂ ਪੈਣਗੀਆਂ, ਤਾਂ ਇਸੇ ਨੂੰ ਲੈ ਕੇ ਹੁਣ ਪੰਜਾਬ ਦੇ ਵਿੱਚ ਤੇ ਹਰਿਆਣਾ ਦੇ ਵਿੱਚ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਚੰਡੀਗੜ੍ਹ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਜੇ ਗੱਲ ਕੀਤੀ ਜਾਵੇ ਤਾਂ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ। ਇੱਕ ਤਰੀਕ ਨੂੰ ਛੁੱਟੀ ਦਾ ਵੀ ਐਲਾਨ ਕੀਤਾ ਗਿਆ। ਜਿਹੜੇ ਲੋਕ ਉਸ ਦਿਨ ਕੰਮਾਂ ਕਾਰਾਂ ਤੇ ਜਾਣਗੇ, ਉਹ ਆਰਾਮ ਨਾਲ ਛੁੱਟੀ ਲੈ ਸਕਦੇ ਨੇ। ਜਿਹੜੇ ਵੀ ਕਰਮਚਾਰੀ ਨੇ, ਉਹ ਛੁੱਟੀ ਲੈ ਸਕਦੇ ਨੇ। ਇਹ ਨੋਟੀਫਿਕੇਸ਼ਨ ਜਿਹੜਾ ਹੈ ਜਾਰੀ ਕਰ ਦਿੱਤਾ ਗਿਆ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ, ਕਿਉਂਕਿ VOTING ਦਾ ਅਧਿਕਾਰ ਸਭ ਦਾ ਹੈ, ਵੋਟ ਪਾਉਣ ਦਾ ਅਧਿਕਾਰ ਸਭ ਦਾ ਹੈ, ਸਰਕਾਰ ਚੁਣਨ ਦਾ ਅਧਿਕਾਰ ਸਭ ਦਾ ਹੈ। ਤਾਂ ਜਿਸ ਕਰਕੇ ਕੋਈ ਵੀ ਸ਼ਖਸ ਆਪਣੇ VOTING card ਦਿਖਾ ਕੇ, ਵੋਟਰ ਕਾਰਡ ਦਿਖਾ ਕੇ ਛੁੱਟੀ ਲੈ ਸਕਦਾ ਹੈ ਤੇ ਜਾ ਕੇ ਆਪਣਾ ਵੋਟ ਪਾਉਣ ਦਾ ਅਧਿਕਾਰ ਦੇ ਸਕਦਾ ਹੈ। ਤਾਂ ਇੱਕ ਜੂਨ ਨੂੰ ਹਰਿਆਣਾ ਤੇ ਪੰਜਾਬ ਦੇ ਵਿੱਚ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਹੈ, ਕਿਉਂਕਿ VOTING ਦੇ ਸਿਰਫ ਛੁੱਟੀ ਦਾ ਦਿਨ ਨਹੀਂ ਹੁੰਦਾ, ਛੁੱਟੀ ਕਰਨ ਦਾ ਦਿਨ ਨਹੀਂ ਹੁੰਦਾ, ਮੌਜ ਮਸਤੀ ਕਰਨ ਦਾ ਦਿਨ ਨਹੀਂ ਹੁੰਦਾ। ਉਹ ਦਿਨ ਹੁੰਦਾ ਆਪਣੇ ਲਈ ਸਰਕਾਰ ਚੁਣਨ ਦਾ। ਆਪਣੇ ਲਈ ਸਰਕਾਰ ਉਹ ਚੁਣਨੀ ਹੈ ਜੋ ਸਾਡੇ ਲਈ ਕੰਮ ਕਰੇਗੀ, ਜੋ ਕਿ ਲੋਕਤੰਤਰ ਹੈ, ਕਿਉਂਕਿ ਲੋਕਾਂ ਨੇ ਚੁਣਨੀ ਹੈ ਸਰਕਾਰ। ਜਿਸ ਕਰਕੇ ਛੁੱਟੀ ਕਰਕੇ VOTING ਕਰਨ, ਵੋਟ ਦੇਣ ਜ਼ਰੂਰ ਜਾਣ, ਜਿਸ ਦੇ ਲਈ ਚੰਡੀਗੜ੍ਹ ਪੁਲਿਸ ਦੇ ਵੱਲੋਂ, ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਇਹ ਛੁੱਟੀ ਦਾ ਐਲਾਨ ਕੀਤਾ ਗਿਆ ਹੈ।